ਮੈਨੂੰ ਤਾਂ ਕਦੇ ਮਤਲਬ ਗੁਲਾਬ ਸਿੱਧੂ ਲੱਗੇ ਨਹੀਂ, ਮੈਨੂੰ ਤਾਂ ਆਪਣਾ ਇਹ ਬੇਟਾ ਹੀ ਲੱਗਦਾ। ਔਰ ਸ਼ੁਰੂ ਤੋਂ ਲੈ ਕੇ ਅੱਜ ਤੱਕ ਜਿਵੇਂ ਆਇਆ ਸੀ, ਅੱਜ ਉਸੇ ਜਗ੍ਹਾ ਤੇ ਹੀ ਖੜਾ ਹੈ। ਤਾਂ ਵੱਡੀ ਗੱਲ ਹੈ ਨਹੀਂ, ਕਾਫੀ ਲੋਕ ਸਮਾਂ ਵੇਖ ਕੇ ਛੱਡ ਜਾਂਦੇ ਨੇ। ਬਿਲਕੁਲ, ਤੁਸੀਂ ਆਮ ਹੀ ਵੇਖਦੇ ਹੋ ਵੀ ਰੁੱਖਾ ਬੰਦਾ ਹਮੇਸ਼ਾ ਨੀਅਤ ਦਾ ਸਾਫ਼ ਹੁੰਦਾ ਹੈ ਨਾ, ਕਿਉਂਕਿ ਉਦੋਂ ਸਪਸ਼ਟ ਹੀ ਗੱਲ ਮੂੰਹ ਤੇ ਇੱਕਦਮ ਕਹਿ ਦਿੰਦਾ, ਤਾਂ ਕਰਕੇ ਬੋਲੀ ਖਰਬੀ ਲੱਗਦੀ ਹੈ। ਅਦਰਵਾਈਜ਼ ਮਾਲਵੇ ਦਾ ਜਿਹੜਾ ਭਾਈਚਾਰਾ ਮੈਨੂੰ ਤਾਂ ਸਾਰੇ ਦੇਸ਼ ਚੋਂ ਵੱਧ ਵਧੀਆ ਲੱਗਦਾ ਹੈ। ਉਹਦੀ ਕਮੀ, ਉਹਦਾ ਖਲਾ ਤਾਂ ਪੂਰਿਆ ਜਾ ਹੀ ਨਹੀਂ ਸਕਦਾ ਹਨਾ। ਪਰ ਮੈਂ ਫਿਰ ਵੀ ਸ਼ੁਕਰ ਕਰਾਂ ਜਾਂ ਇਹਨਾਂ ਨੌਜਵਾਨਾਂ ਦਾ, ਗੁਲਾਬ ਵਰਗਿਆਂ ਦਾ, ਵੀ ਇਹ ਕੋਸ਼ਿਸ਼ ਤਾਂ ਕਰ ਰਹੇ ਉਹਨੂੰ ਭਰਨ ਦੀ।
ਬਾਪੂ ਬਲਕੌਰ ਸਿੰਘ ਜੀ ਪਹੁੰਚੇ। ਬਾਪੂ ਸਤਿ ਸ਼੍ਰੀ ਅਕਾਲ।
ਬਿਲਕੁਲ ਜੀ, ਬੜਾ ਉਦਮ ਕਾਰਜ ਹੈ। ਔਰ ਸਭ ਤੋਂ ਪਹਿਲਾਂ ਮੈਂ ਅੱਜ ਬੇਟੇ ਗੁਲਾਬ ਦਾ ਜਨਮ ਦਿਨ ਵੀ ਹੈ, ਉਹਨੂੰ ਜਨਮ ਦਿਨ ਮੁਬਾਰਕ ਕਹਿਣਾ ਸੀ। ਉਸ ਤੋਂ ਬਾਅਦ ਦਾ ਇਹ ਬੜਾ ਵੱਡਾ ਦਿਨ, ਜਿੱਥੇ ਇੰਨਾ ਵੱਡਾ ਪੁੰਨ ਦਾ ਕੰਮ, ਧਰਮ ਦਾ ਕੰਮ ਕੀਤਾ ਗਿਆ, ਗਿਆਰਾਂ ਬੱਚਿਆਂ ਦੇ ਲੋੜਵੰਦਾਂ ਦੇ ਇੰਨੇ ਸੋਹਣੇ ਪ੍ਰਬੰਧ ਕਰਕੇ, ਇੰਨੇ ਸੋਹਣੇ ਸਾਜੋ ਸਮਾਨ ਦੇ ਨਾਲ ਉਹਨਾਂ ਦਾ ਵਿਆਹ ਕੀਤਾ ਗਿਆ ਔਰ ਇੰਨੀ ਬੱਚਿਆਂ ਨੂੰ ਇੱਜ਼ਤ ਸਮਾਜ ਵੱਲੋਂ ਦਿੱਤੀ ਗਈ ਹੈ, ਵੇਖ ਕੇ ਬੜਾ ਮਨ ਨੂੰ ਸਕੂਨ ਮਿਲਿਆ।
ਅੱਛਾ ਬਾਪੂ ਜੀ, ਇੱਕ ਸਵਾਲ ਹੈ, ਕਿੰਨੀ ਕੁ ਖੁਸ਼ੀ ਹੁੰਦੀ ਹੈ ਕਿ ਗੁਲਾਬ ਸਿੱਧੂ ਵਰਗਾ ਹੀਰਾ ਸਿੱਧੂ ਮੂਸੇਵਾਲੇ ਦੇ ਨਾਲ ਜੁੜਿਆ, ਜਿਹੜਾ ਅੱਜ ਮਾਣ ਵਧਾ ਰਿਹਾ? ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਕਲਾਕਾਰ ਦਾ ਉਹ ਤਰਾਸ਼ਾ ਹੀ ਕਹਿ ਸਕਦੇ ਆ, ਸਿੱਧੂ ਦੇ ਤਰਾਸ਼ੇ ਹੀਰੇ ਤੇ ਮਾਣ ਅੱਜ ਪੂਰਾ।
ਬਿਲਕੁਲ ਮਾਣ ਹੈ। ਮੈਨੂੰ ਤਾਂ ਕਦੇ ਮਤਲਬ ਗੁਲਾਬ ਸਿੱਧੂ ਲੱਗੇ ਨਹੀਂ, ਮੈਨੂੰ ਤਾਂ ਆਪਣਾ ਇਹ ਬੇਟਾ ਹੀ ਲੱਗਦਾ। ਔਰ ਸ਼ੁਰੂ ਤੋਂ ਲੈ ਕੇ ਅੱਜ ਤੱਕ ਜਿਵੇਂ ਆਇਆ ਸੀ, ਅੱਜ ਉਸੇ ਜਗ੍ਹਾ ਤੇ ਹੀ ਖੜਾ ਹੈ। ਤਾਂ ਵੱਡੀ ਗੱਲ ਹੈ ਨਹੀਂ, ਕਾਫੀ ਲੋਕ ਸਮਾਂ ਵੇਖ ਕੇ ਛੱਡ ਜਾਂਦੇ ਨੇ, ਪਰੰਤੂ ਫਿਰ ਵੀ ਇਹਦੇ ਵੱਲੋਂ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ।
ਅੱਛਾ, ਆਖਰੀ ਜੀਆਂ ਗੱਲਾਂ ਬਾਪੂ ਜੀ, ਅੱਜ ਆਏ ਹੋ, ਕਿੰਨਾ ਕੁ ਵਧੀਆ ਮਹਿਸੂਸ ਹੋ ਰਿਹਾ ਹੈ? ਕਿਉਂਕਿ ਜਿਹੜੇ ਮਾਲਵੇ ਦੇ ਕਲਾਕਾਰ ਨੇ, ਇਸ ਤੋਂ ਪਹਿਲਾਂ ਆਰਨੇਤ ਹੋਣਾ ਵੱਲੋਂ ਉਪਰਾਲਾ ਕੀਤਾ ਗਿਆ ਲੋੜਵੰਦ ਧੀਆਂ ਦੇ ਵਿਆਹਾਂ ਦਾ, ਹੁਣ ਗੁਲਾਬ ਬਾਈ ਕਰ ਰਹੇ ਨੇ, ਤਾਂ ਲੱਗਦਾ ਵੀ ਮਾਲਵੇ ਵਾਲੇ ਜਿੰਨੇ ਖਰਮੇ ਦੇ ਗਾਣੇ ਗਾਉਂਦੇ ਨੇ, ਪਰ ਦਿਲ ਉਹਨਾਂ ਦਾ ਬਹੁਤ ਸੌਫਟ ਆ, ਜਿਵੇਂ ਮੂਸੇ ਵਾਲਾ ਆਪਣੇ ਗੀਤਾਂ ਦੇ ਵਿੱਚ ਕਹਿੰਦਾ ਹੁੰਦਾ।
ਬਿਲਕੁਲ, ਤੁਸੀਂ ਆਮ ਹੀ ਵੇਖਦੇ ਹੋ ਵੀ ਰੁੱਖਾ ਬੰਦਾ ਹਮੇਸ਼ਾ ਨੀਅਤ ਦਾ ਸਾਫ਼ ਹੁੰਦਾ ਹੈ ਨਾ, ਕਿਉਂਕਿ ਉਦੋਂ ਸਪਸ਼ਟ ਹੀ ਗੱਲ ਮੂੰਹ ਤੇ ਇੱਕਦਮ ਕਹਿ ਦਿੰਦਾ, ਤਾਂ ਕਰਕੇ ਬੋਲੀ ਖਰਬੀ ਲੱਗਦੀ ਹੈ। ਅਦਰਵਾਈਜ਼ ਮਾਲਵੇ ਦਾ ਜਿਹੜਾ ਭਾਈਚਾਰਾ ਮੈਨੂੰ ਤਾਂ ਸਾਰੇ ਦੇਸ਼ ਚੋਂ ਵੱਧ ਵਧੀਆ ਲੱਗਦਾ ਹੈ। ਹਾਂਜੀ,
ਆਖਰੀ ਗੱਲ ਬਾਪੂ ਜੀ, ਛੋਟੇ ਸਿੱਧੂ ਦਾ ਕੀ ਹਾਲ ਆ? ਜਿਹੜੇ ਫੈਨਸ ਨੇ ਉਹਨਾਂ ਨੂੰ ਬਹੁਤ ਹੁੰਦਾ ਵੀ ਛੋਟਾ ਸਿੱਧੂ ਕਿਵੇਂ ਆ, ਉਹਦਾ ਗੱਲ, ਉਹਦੀ ਨਵੀਂ ਹਲਚਲ ਜਾਣਨ ਦੀ ਤਾਂਘ ਦੇ ਵਿੱਚ ਰਹਿੰਦੇ ਨੇ।
ਛੋਟਾ ਸਿੱਧੂ ਤੁਹਾਡੀਆਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਨੇ। ਜਦੋਂ ਤੁਹਾਡਾ ਇੰਨਾ ਪਿਆਰ ਮਿਲ ਰਿਹਾ ਹੈ ਤਾਂ ਉਹ ਮਾਲਕ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ 'ਚ ਹੀ ਹੈ। ਤੇ ਬਿਲਕੁਲ ਰੋਜ਼ ਨਵੀਆਂ ਹਰਕਤਾਂ, ਰੋਜ਼ ਨਵੀਆਂ ਗੱਲਾਂ ਬਾਤਾਂ, ਮਤਲਬ ਹੌਲੀ ਹੌਲੀ।
ਅੱਛਾ, ਅੱਜ ਜਦੋਂ ਇਹਨਾਂ ਧੀਆਂ ਨੂੰ ਆਸ਼ੀਰਵਾਦ ਦਿੱਤਾ, ਕਿੰਨਾ ਕੁ ਭਾਵੁਕ ਹੋਏ? ਕਿਉਂਕਿ ਜੇ ਸਿੱਧੂ ਹੁੰਦਾ, ਸਿੱਧੂ ਦੇ ਆਪਦੇ ਗੀਤਾਂ ਦੇ ਵਿੱਚ ਵੀ ਸੀ, ਅਣਖੀਏ ਗੀਤ ਜੱਟ ਦੇ ਨਹੀਂ ਸਿਰਾਂ ਤੋਂ ਲਾਹੁੰਦੇ ਚੁੰਨੀਆਂ।
ਬਿਲਕੁਲ ਜੀ, ਦੇਖੋ ਉਹਦੀ ਕਮੀ, ਉਹਦਾ ਖਲਾ ਤਾਂ ਪੂਰਿਆ ਜਾ ਹੀ ਨਹੀਂ ਸਕਦਾ ਹਨਾ। ਪਰ ਮੈਂ ਫਿਰ ਵੀ ਸ਼ੁਕਰ ਕਰਾਂ ਜਾਂ ਇਹਨਾਂ ਨੌਜਵਾਨਾਂ ਦਾ, ਗੁਲਾਬ ਵਰਗਿਆਂ ਦਾ, ਵੀ ਇਹ ਕੋਸ਼ਿਸ਼ ਤਾਂ ਕਰ ਰਹੇ ਉਹਨੂੰ ਭਰਨ ਦੀ। ਭਾਵੇਂ ਖੱਪਾ ਵੱਡਾ ਪੂਰਾ ਨਹੀਂ ਹੁੰਦਾ, ਉਹ ਜਿੱਦਾਂ ਕਿਸੇ ਨੇ ਚਿੜੀ ਆਪਣੀ ਇੱਕ ਚੁੰਝ ਭਰ ਕੇ ਜੰਗਲ ਦੀ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੀ ਹੈ ਹਨਾ, ਪਰ ਉਹ ਇੱਕ ਚੰਗੇ ਨੇਕ ਕਾਰਜ ਵਿੱਚ ਲੱਗੇ ਤਾਂ ਹੈਗੇ ਨੇ। ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੈ ਵੀ ਜਿੱਦਾਂ ਦਾ ਸਿੱਧੂ ਦਾ ਇਹਨਾਂ ਦੇ ਨਾਲ ਵਿਹਾਰ ਸੀ, ਇਹ ਬਿਲਕੁਲ ਸਿੱਧੂ ਦੀ ਸੋਚ ਨੂੰ ਅਪਣਾ ਕੇ ਅੱਗੇ ਵਧ ਰਹੇ ਨੇ, ਸਮਾਜ ਦੀ ਸੇਵਾ ਕਰ ਰਹੇ।